ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਮਿੱਤਰੋ, ਆਪਾਂ ਨੇ ਬਾਈ ਕਈ ਦਿਨ ਹੋ ਗਏ ਟਰੈਕਟਰ ਪਾਇਆ ਸੀਗਾ ਮੈਸੀ ਵੀਡੀਓ ਦੇ ਵਿੱਚ, ਤੇ ਟਰੈਕਟਰ ਆਪਣਾ ਵਿਕ ਗਿਆ ਸੀਗਾ ਬਾਈ ਦੂਜੇ ਦਿਨ ਇਹ। ਤੇ ਉਦਣ ਦੇ ਬਾਈ ਬਹੁਤ ਸਾਰੇ ਵੀਰਾਂ ਦੇ ਹੁਣ ਵੀ ਫੋਨ ਆਈ ਜਾਂਦੇ ਬਾਈ, ਟਰੈਕਟਰ ਮੈਸੀ ਬਾਰੇ ਦੱਸੋ। ਤਾਂ ਆਪਾਂ ਤਾਂ ਕਰਕੇ ਆਪਾਂ ਨੂੰ ਵੀਡੀਓ ਵਿੱਚ ਦੱਸਿਆ ਵੀ ਟਰੈਕਟਰ ਆਪਣਾ ਸੇਲ ਹੋ ਗਿਆ ਤਾ ਜੀ ਇਹ। ਠੀਕ ਹੈ ਜੀ, ਟਰੈਕਟਰ ਵੀਰਾਂ ਨੇ ਲੈ ਜਾਣਾ, ਪੈਸੇ ਪੂਸੇ ਜੋ ਵੀ ਹੈਗੀ ਗੱਲਬਾਤ ਇਹਦੀ ਹੋਈ ਹੋਈ ਹੈ। ਤੇ ਇੱਕ ਆਪਾਂ ਤੁਹਾਨੂੰ ਟਰੈਕਟਰ ਹੋਰ ਦਿਖਾਉਣਾ ਜੀ, Newholland 3602। ਬਣੇ ਰਹੋ ਬਲੌਗ ਦੇ ਵਿੱਚ, ਆਪਾਂ ਤੁਹਾਨੂੰ ਦਿੰਦੇ ਜਾਣਕਾਰੀ। ਤੇ ਲੋ ਜੀ ਮਿੱਤਰੋ, ਆਪਣਾ ਆਹ ਟਰੈਕਟਰ ਬਾਈ ਵਿਕ ਗਿਆ ਸੀਗਾ। ਮੈਂ ਕਹਿੰਦਾ ਬਾਈ ਬਹੁਤ ਵੀਰਾਂ ਦੇ ਫੋਨ ਆਏ ਆ ਇਸ ਟਰੈਕਟਰ ਬਾਰੇ। ਠੀਕ ਹੈ ਜੀ, ਕਿਉਂਕਿ ਟਰੈਕਟਰ ਦਾ ਰੇਟ ਜਾਇਜ਼ ਤਾਂ ਬਾਈ, ਟਰੈਕਟਰ ਵੀ ਵਧੀਆ ਸੀ। ਤੇ ਬਾਕੀ ਇਹਨੂੰ ਦੇਖਦਾ ਟਰੈਕਟਰ ਮੈਂ ਘਰ ਨੂੰ ਲੈ ਜਾਣਾ, ਉਰੇ ਥੋੜ੍ਹੀ ਤੁਹਾਨੂੰ ਪਤਾ ਦਿੱਕਤ ਸਾਨੂੰ ਟਰੈਕਟਰ ਖੜਾਉਣ ਦੀ। ਤੇ ਆਪਾਂ ਅੱਜ ਤੁਹਾਨੂੰ ਟਰੈਕਟਰ ਦਿਖਾਉਣਾ Newholland 3602 ਜੀ। ਸਾਡੇ ਰੋਪੜ ਦਾ ਨੰਬਰ ਹੈ ਟਰੈਕਟਰ, ਪੂਰਾ ਚੰਗਾ ਟਰੈਕਟਰ ਹੈ। ਜੋ ਵੀ ਗੱਲਬਾਤ ਆ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਠੀਕ ਹੈ ਜੀ, ਤੇ ਗੱਲ ਕਰੀਏ ਟਰੈਕਟਰ ਦੇ ਮਾਡਲ ਦੀ, ਤਾਂ ਮਾਡਲ ਹੈਗਾ 2018 ਜੀ, ਤੇ ਆਲਰਾਊਂਡਰ ਪਲੱਸ 12+3 UG gear ਵਾਲਾ। ਠੀਕ ਹੈ ਜੀ, ਟਰੈਕਟਰ ਸਾਰਾ ਸੀਲਡ ਆ ਬਾਈ, ਕਿਤੋਂ ਖੁੱਲਿਆ ਨਹੀਂ, ਕਲੱਚ ਕਲੁੱਚ ਜੋ ਵੀ ਹੈਗਾ ਸਾਰਾ ਕੁਝ ਨਾਲ ਦਾ ਟਰੈਕਟਰ ਦਾ। ਠੀਕ ਹੈ ਜੀ, ਸਿਸਟਮ ਵਗੈਰਾ ਛਤਰੀ ਸਿਸਟਮ ਲੱਗਿਆ ਹੋਇਆ ਬਾਈ ਟਰੈਕਟਰ ਨੂੰ ਐਕਸਟਰਾ। ਤੇ ਹੋਰ ਜਿਵੇਂ ਕਿ ਗੱਲ ਕਰੀਏ ਟਾਇਰਾਂ ਦੀ, ਤਾਂ ਟਾਇਰਾਂ ਦੀ ਕੰਡੀਸ਼ਨ 70 ਪੈਸੇ ਪਈ ਆ, 65-70 ਪੈਸੇ ਟਾਇਰ। ਠੀਕ ਹੈ ਜੀ, ਮੁਰਲੇ ਅੱਧੇ ਕੁ ਹੋਣਗੇ, ਅੱਧੇ 60 ਪੈਸੇ ਟਾਇਰ ਮੁਰਲੇ ਹੋਣਗੇ। ਤੇ ਲੋਕਲ ਨੰਬਰ ਆ ਸਾਡਾ ਰੋਪੜ ਦਾ PB 12 ਜੀ। ਤੇ ਓਰੀਜਨਲ ਆ ਸਾਰਾ ਟਰੈਕਟਰ, ਜੈਨੂਅਨ ਆ, ਜਿੱਦਾਂ ਦਾ ਏਜੰਸੀ ਤੋਂ ਆਇਆ ਹੋਇਆ, ਕੋਈ ਰੰਗ ਪੇਂਟ ਟੱਚਿੰਗ ਕਿਤੋਂ ਨਹੀਂ ਹੈਗੀ ਟਰੈਕਟਰ ਨੂੰ, ਸਾਰਾ ਓਰੀਜਨਲ ਟਰੈਕਟਰ ਆ। ਠੀਕ ਹੈ ਜੀ, ਓਰੀਜਨਲ ਦੀ ਪੂਰੀ ਗਾਰੰਟੀ ਆ ਟਰੈਕਟਰ ਦੀ। ਮਰਾੜਾਂ ਦਾ ਰੰਗ ਰੁੰਗ ਦੇਖੋ ਬਹੁਤ ਵਧੀਆ ਪਿਆ, ਉੱਪਰੋਂ ਸਾਫ਼ ਪਏ ਆ, ਥੋੜ੍ਹਾ ਜਿਹਾ ਮਿੱਟੀ ਗਾਰ ਦਾ ਲੱਗਿਆ ਹੋਇਆ ਟਰੈਕਟਰ ਨੂੰ, ਤੇ ਉਹ ਤੁਹਾਡੇ ਸਾਹਮਣੇ ਆ ਬਾਈ, ਦਿਖਦਾ ਹੀ ਆ। ਠੀਕ ਹੈ ਜੀ, ਤੇ ਮਰਾੜ ਮਰੂੜ ਚੈੱਕ ਕਰ ਲਓ, ਓਕੇ ਪਏ ਆ। ਪਿੱਛੇ ਤੇ ਹੁੱਕ ਹੱਕ ਦੇਖ ਲਓ, ਸਾਰਾ ਓਕੇ ਐਨ, ਕਿਤੋਂ ਕੋਈ ਟੁੱਟ ਭੰਨ ਨਹੀਂ ਹੈਗੀ ਟਰੈਕਟਰ ਦੀ, ਸਭ ਤੋਂ ਬੜੀ ਗੱਲ। ਠੀਕ ਹੈ ਜੀ, ਡਿਸਟਰੀਬਿਊਟਰ ਲੱਗਿਆ ਹੋਇਆ, ਡਬਲ ਡਿਸਟਰੀਬਿਊਟਰ ਵਾਲਾ ਟਰੈਕਟਰ ਹੈ। ਕੋਈ ਵੀ ਮੇਰਾ ਵੀਰ ਭਾਈ Holland 3602 ਲੈਣ ਦਾ ਚਾਹਵਾਨ ਹੋਇਆ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ ਜੀ। ਟਰੈਕਟਰ ਉੱਪਰੇ ਖੜਾ ਆਪਣੇ। ਠੀਕ ਹੈ ਜੀ, ਲੋ ਜੀ, ਇਧਰੋਂ ਵੀ ਕਰੋ ਚੈੱਕ। ਕਿਤੇ ਬਾਈ ਟਰੈਕਟਰ ਨੂੰ ਚਾਬੀ ਨਹੀਂ ਹੈਗੀ। ਹਾਂ, ਵੀਡੀਓ ਬਣਾਉਣ ਦਾ ਮਕਸਦ ਆਹੀ ਹੁੰਦਾ, ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ। ਲੋ ਜੀ, ਪੰਪ ਪੁੰਪ ਸਾਰਾ ਸੀਲਡ ਹੈ। ਠੀਕ ਹੈ ਜੀ, ਬੈਟਰੀ ਨਵੀਂ ਰੱਖ ਹੋਈ ਹੋਈ ਆ ਦੁਬਾਰਾ। ਲੋ ਜੀ, ਠੀਕ ਹੈ ਜੀ, ਇੱਧਰਲਾ ਵੀ ਚੈੱਕ ਕਰ ਲਓ ਮਰਾੜ ਰਿਮਾਂ ਨੂੰ ਬਾਈ, ਰਿਮ ਰੁਮ ਦੇਖ ਲਓ। ਠੀਕ ਹੈ ਜੀ, ਮਰਾੜ ਮਰੂੜਾਂ ਦਾ ਰੰਗ ਉੱਪਰੋਂ ਬਹੁਤਾ ਹੀ ਸਾਫ਼ ਪਿਆ। ਚੱਲਿਆ ਵਾ ਵੀ ਤੁਹਾਨੂੰ ਦੱਸ ਦਿੰਦੇ ਹਾਂ ਤਕਰੀਬਨ ਕਿੰਨਾ ਕੁ ਚੱਲਿਆ ਵਾ। ਚਾਬੀ ਹੈ ਨਹੀਂ ਬਾਈ ਇਹਦੇ ਵਿੱਚ, ਚਾਬੀ ਅੰਦਰ ਪਈ ਹੋਣੀ ਆ। ਤੇ ਤੁਸੀਂ ਆਪੇ ਆਈਡੀਆ ਲਾ ਲਓ ਵੀ ਇੰਨੇ ਟਾਇਰ ਪਏ ਆ ਟਰੈਕਟਰ ਦੇ, ਕਿੰਨਾ ਕੁ ਚੱਲਿਆ ਹੋਊਗਾ ਟਰੈਕਟਰ। 70 ਪੈਸੇ ਟਾਇਰ ਆ ਟਰੈਕਟਰ ਦੇ, ਕਿਤੋਂ ਨਹੀਂ ਖੁੱਲਿਆ ਟਰੈਕਟਰ, ਸੀਲਡ ਟਰੈਕਟਰ ਦੀ ਪੂਰੀ ਤਸੱਲੀ ਆ। ਤੇ ਆਹ ਦੇਖ ਲਓ ਕਲੱਚ ਕਲੁੱਚ ਦੇ ਨਾਲ ਸਾਰੇ ਨਾਲ ਦੇ ਆ ਬਾਈ, ਕਿਤੇ ਚਾਬੀ ਨਹੀਂ ਹੈਗੀ ਟਰੈਕਟਰ ਨੂੰ। ਠੀਕ ਹੈ ਜੀ, ਚੈਂਬਰ ਚੁੰਬਰ ਸਾਰਾ ਸੀਲਡ ਆ। ਬਾਕੀ ਹੁਣ ਆਪਾਂ ਥੋੜਾ ਰੇਟ ਬਾਰੇ ਚਾਨਣਾ ਪਾ ਦਿੰਦੇ ਆ ਜੀ। ਇਹਦਾ ਜਿਹੜਾ ਮੁੱਲ ਹੈ, ਰੇਟ ਆ ਜਿਹੜਾ ਆਪਾਂ ਕਰਦੇ ਆ, ਮੁੱਲ ਹੈਗਾ ਇਹਦਾ 5,30,000 ਰੁਪਈਆ। ਬਾਕੀ ਦਾ ਮੌਕੇ ਤੇ ਵਧੀਆ ਮਾਣ ਤਾਣ ਹੋ ਜਾਊਗਾ। ਤੇ ਜੇ ਕਿਸੇ ਵੀਰ ਨੇ ਕੋਈ ਵਿੱਚ ਕਈ ਵਾਰ ਪੁਰਾਣਾ ਟਰੈਕਟਰ ਐਡਜਸਟ ਕਰਾਉਣਾ ਹੋਇਆ, ਉਹ ਵੀ ਹੋ ਜਾਊਗਾ ਜੀ। ਠੀਕ ਹੈ ਜੀ, ਸਾਈਡ ਤੇ ਇਹਨੂੰ ਬਈ ਸਾਈਡ ਕਲੱਚ ਵੀ ਆਉਂਦਾ ਹੈ। ਬਾਕੀ ਹੋਰ ਵੀ ਪੁਰਾਣੇ ਟਰੈਕਟਰ ਖੜੇ ਹੁੰਦੇ ਨੇ, ਕਿਸੇ ਨੇ ਕੋਈ ਹੋਰ ਟਰੈਕਟਰ ਵੀ ਲੈਣਾ ਬਾਈ ਤਾਂ ਉਹ ਵੀ ਲੈ ਸਕਦਾ। ਸਾਰੇ ਤਰ੍ਹਾਂ ਦੇ ਟਰੈਕਟਰ ਮਿਲ ਜਾਂਦੇ ਆਪਣੇ ਕੋਲ, ਤੁਹਾਨੂੰ ਪਤਾ ਹੀ ਆ। ਠੀਕ ਹੈ ਜੀ, ਤੇ ਮੈਸੀ ਆਪਣਾ ਬਾਈ ਸੌਦਾ ਹੋ ਗਿਆ ਮੈਸੀ ਦਾ, ਬਹੁਤ ਵਧੀਆ ਟਰੈਕਟਰ ਆ ਬਾਈ, ਚਲਾਈ ਚਲੂਈ ਬਹੁਤ ਸੋਹਣੀ ਆ ਟਰੈਕਟਰ ਦੀ। ਤੇ ਕਿਉਂਕਿ ਟਰੈਕਟਰ ਹਜੇ ਖੜਾ ਉਰੇ ਬਾਈ, ਹਜੇ ਵੀ ਵੀਰ ਆ ਆ ਕੇ ਪੁੱਛੀ ਜਾਂਦੇ ਟਰੈਕਟਰ ਬਾਈ, ਤੇ ਮੇਰਾ ਟਾਈਮ ਨਹੀਂ ਲੱਗਿਆ, ਨਹੀਂ ਟਰੈਕਟਰ ਪਿੰਡ ਨੂੰ ਲੈਣਾ ਤਾਂ ਘਰ ਨੂੰ ਇਹ। ਤੇ ਬਾਕੀ ਹੋਰ ਆਹ ਤਾਂ ਸੋਨਾਲੀਕਾ ਬਾਈ ਟਰੈਕਟਰ ਕੰਮ ਵਾਸਤੇ ਆਇਆ ਹੋਇਆ, ਇਹ ਨਹੀਂ ਹੈਗਾ ਵਿਕਾਊ। ਕਈ ਵਾਰ ਵੀਰ ਨਾਲ ਵਾਲਾ ਟਰੈਕਟਰ ਦੇਖ ਕੇ ਵੀ ਫੋਨ ਕਰ ਲੈਂਦੇ ਬਾਈ, ਜਿਹੜਾ ਨਾਲ ਖੜਾ ਤਾਂ ਉਹਦੇ ਬਾਰੇ ਦੱਸੋ। ਤੇ ਜਿਹਨੇ ਵੀ ਦੇਖਣਾ ਹੋਇਆ ਟਰੈਕਟਰ, ਲੋਕੇਸ਼ਨ ਦੱਸ ਦਿੰਦੇ, ਰੋਪੜ ਦੀ ਅਨਾਜ ਮੰਡੀ ਹੈ ਜੀ। ਠੀਕ ਹੈ ਜੀ, ਦਾਣਾ ਮੰਡੀ ਵੀ ਕਹਿ ਦਿੰਦੇ ਆ, ਅਨਾਜ ਮੰਡੀ ਪਰਲੇ ਪਾਸੇ ਆ, ਇਹ ਆਪਣਾ ਮੇਨ ਚੰਡੀਗੜ੍ਹ ਅਨੰਦਪੁਰ ਸਾਹਿਬ ਹਾਈਵੇ ਤੇ ਉੱਪਰ ਆ ਸ਼ੋਰੂਮ ਆਪਣੇ, ਉੱਥੇ ਹੀ ਖੜਾ ਟਰੈਕਟਰ। ਠੀਕ ਹੈ ਜੀ, ਆ ਕੇ ਦੇਖ ਕੇ ਤਸੱਲੀ ਕਰ ਲਿਓ ਆਪਣੀ ਬਾਈ। ਕਈ ਵੀਰ ਫੋਨ ਤੇ ਪੁੱਛੀ ਜਾਂਦੇ ਬਾਈ ਕਿੰਨੇ ਪੈਸੇ, ਟਰੈਕਟਰ ਦੀ ਕੰਡੀਸ਼ਨ ਆ। ਫੋਨ ਤੇ ਤਾਂ ਬਾਈ ਕੋਈ ਫਾਇਦਾ ਨਹੀਂ, ਕੋਈ ਬੰਦਾ ਵਿੱਚ ਨਹੀਂ ਵੜਿਆ, ਤੁਸੀਂ ਆ ਕੇ ਤਸੱਲੀ ਆਪਣੀ ਆਪ ਕਰਨੀ ਹੈ, ਚਲਾ ਕੇ ਦੇਖ ਲਿਓ ਜੋ ਵੀ ਮੌਕੇ ਤੇ ਸੌਦਾ ਹੋਇਆ, ਜਿੰਨਾ ਵੀ ਵੱਧ ਘੱਟ। ਫੋਨ ਤੇ ਮੇਰਾ ਵੀਰ ਕੋਈ ਸੌਦਾ ਨਾ ਕਰੇ। ਠੀਕ ਹੈ ਜੀ, ਜਿਹੜੇ ਵੀ ਗੱਲਬਾਤ ਹੈ ਜ਼ੀਰੋ ਜ਼ੀਰੋ ਆ ਕੇ ਬਣਨੀ ਆ। ਪੈਡਲ ਪੂਡਲ ਲਵਾਇਆ ਹੋਇਆ ਦੇਖੋ ਬਾਈ ਦੂਜਾ। ਠੀਕ ਹੈ, ਟਰੈਕਟਰ ਥੋੜਾ ਧੋਣੇ ਵਾਲਾ ਬਾਈ, ਮਿੱਟੀ ਕਰਦਾ ਪਿਆ ਵਾ ਟਰੈਕਟਰ ਤੇ, ਤੇ ਚੰਗਾ ਟਰੈਕਟਰ ਹੈ। ਤੇ ਹੋਰ ਵੀ ਟਰੈਕਟਰ ਖੜੇ ਆ ਬਾਈ ਪੁਰਾਣੇ ਹਨਾ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਵੀਡੀਓ ਦੇ ਵਿੱਚ ਬਣਾ ਕੇ ਇੱਕ ਕੋਈ ਹੋਰ ਅਲੱਗ। ਤੇ ਬਾਕੀ ਬਾਈ ਫਾਰਮ ਟਰੈਕ ਦੀ ਏਜੰਸੀ ਵੀ ਖੁੱਲ ਗਈ ਸਾਡੇ ਰੋਪੜ, ਇਹਦੀ ਆਪਾਂ ਕਿਸੇ ਦਿਨ ਸਪੈਸ਼ਲ ਵੀਡੀਓ ਬਣਾਵਾਂਗੇ ਟਰੈਕਟਰਾਂ ਦੀ ਸਾਰਿਆਂ ਦੀ, ਜਿੰਨੇ ਵੀ ਮਾਡਲ ਨੇ ਇਹਨਾਂ ਦੇ। ਠੀਕ ਹੈ ਜੀ, ਤੇ ਆਹ ਸਾਹਮਣੇ KR enterprises ਦੇ ਨਾਮ ਤੇ ਖੁੱਲੀ ਹੈ ਜੀ ਇਹ ਡੀਲਰਸ਼ਿਪ। ਠੀਕ ਹੈ ਜੀ, ਤੇ ਲੋ ਜੀ, ਬਾਕੀ ਉਹ ਬਾਈ ਨੇ ਅੰਦਰ ਦੇਖ ਲਿਆ, ਬਾਈ ਇਹਨਾਂ ਨੇ ਹਾਕ ਮਾਰ ਲਈ ਦੇਖਦੇ ਸਾਰੇ।
ਤੇ ਆਪਾਂ ਬਾਈ ਟਾਈਮ ਜਿਹਾ ਕੱਢ ਕੇ, ਅੱਜ ਮਾਈਕ ਨਹੀਂ ਹੈਗੇ ਕੋਲ, ਫਿਰ ਬਾਈ ਨਾਲ ਵੀਡੀਓ ਬਣਾਵਾਂਗੇ ਟਰੈਕਟਰਾਂ ਦੀ। ਇੱਕ ਮੈਨੂੰ ਵੀਰ ਥੱਲੇ ਕਮੈਂਟ ਵੀ ਕਰਦਾ ਹੁੰਦਾ ਬਾਈ, ਦੱਸਿਓ ਇਹਦੇ ਬਾਰੇ, ਠੀਕ ਹੈ ਜੀ, ਤਾਂ ਆਪਾਂ ਜ਼ਰੂਰ ਦੱਸਾਂਗੇ ਜਿੱਦਾਂ ਵੀ ਹੋਇਆ। ਤੇ ਟਰੈਕਟਰ ਅੰਦਰ ਲਾ ਦਈਏ ਬਾਈ, ਟਾਈਮ ਹੋ ਗਿਆ, ਠੀਕ ਹੈ ਜੀ। ਬਾਕੀ ਪੁਰਾਣੇ ਟਰੈਕਟਰ ਹੋਰ ਵੀ ਆਏ ਆ ਇੱਕ ਦੋ, ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਣਾ ਕੇ ਦੱਸਾਂਗੇ ਜੋ ਵੀ ਗੱਲਬਾਤ ਹੈ ਸਾਰੀ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਜੀ ਸਬਸਕ੍ਰਾਈਬ। ਕਿਸੇ ਵੀ ਮੇਰੇ ਵੀਰ ਨੇ ਇੰਡੋ ਫਾਰਮ ਟਰੈਕਟਰ ਲੈਣਾ ਹੁੰਦਾ ਤਾਂ ਜ਼ਰੂਰ ਕਨੈਕਟ ਕਰਿਆ ਕਰੋ ਜੀ। ਬਿਲਕੁਲ ਵਾਜਿਬ ਰੇਟ ਤੇ ਟਰੈਕਟਰ ਦਵਾਂਗੇ ਜੀ, ਸਾਰੇ ਮਾਡਲ ਆਪਣੇ ਕੋਲ ਇੰਡੋ ਫਾਰਮ ਦੇ। ਤੇ ਮਿਲਦੇ ਹਾਂ ਅਗਲੇ ਵਲੌਗ ਵਿੱਚ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।